ਪੰਜਾਬੀ ਲੋਕ ਗਾਇਕੀ ਦੇ, ਲੋਕ ਸਾਜ਼ਾਂ ਦੇ ਮਾਹਰ ਜੈ ਰਾਮ ਬੇਲਾ ਜੀ, ਬੜਾ ਵੱਡਾ ਨਾਮ ਆ, ਬੜੀ ਵੱਡੀ ਮੁਹਾਰਤ ਵੀ ਆ। ਤੇ ਅੱਜ ਅਸੀਂ ਇਹਨਾਂ ਨੂੰ ਮਿਲਣ ਆਏ ਸੀ। ਇਹ ਤੂੰਬੀ ਦੇ, ਅਲਗੋਜ਼ੇ ਦੇ, ਬੁਗਚੂ ਦੇ ਮਾਹਰ ਨੇ ਤੇ ਆਪ ਈ ਦੱਸਣਗੇ। ਕਹਿੰਦੇ ਨੇ ਕਈ ਵੱਡੀਆਂ ਫਿਲਮਾਂ ਦੇ ਵਿੱਚ, ਵੱਡੇ ਕਲਾਕਾਰਾਂ ਦੇ ਵਿੱਚ ਵੀ ਸਾਡੇ ਸਾਜ਼ ਵੱਜੇ ਨੇ, ਇਹ ਵਜਾ ਕੇ ਆਏ ਨੇ। ਥੋੜ੍ਹਾ ਦੱਸੋਗੇ ਜੀ, ਤੁਸੀਂ ਕਿਹੜੇ ਫਿਲਮਾਂ ਦੇ ਵਿੱਚ ਤੁਹਾਡਾ ਕੀ ਜੋ
ਫਿਲਮਾਂ ਦੇ ਵਿੱਚ ਨਹੀਂ ਜੀ, ਮੈਂ ਰਿਹਾ ਬੱਬਲ ਭੁਪਿੰਦਰ ਹੋਣਾਂ, ਜੈਲੀ ਮਨਜੀਤਪੁਰੀ, ਜੀ, ਤੇ ਬਿੰਦਰਖੀਆ, ਜੀ। ਸਰਜੀਤ, ਇਹ ਅਸੀਂ ਦੋਏ ਗੁਰ ਭਾਈ ਤੇ, ਪਾਲਾ ਮਾਨਕਪੁਰ ਸ਼ਰੀਫ ਵਾਲੇ ਸਾਡੇ ਉਸਤਾਦ ਆ। ਜੀ। ਤੇ ਸਾਡੇ ਇੱਕੋ ਹੀ ਗੁਰੂ ਤੇ।
ਅੱਛਾ ਜੀ।
ਹੈ ਜੀ, ਇਹ ਜਿਹੜੀ ਤੂੰਬੀ ਆ, ਇਹ ਮੈਂ 1970 ਤੋਂ ਵਜਾ ਰਿਹਾ। ਜਦੋਂ ਕੁਲਦੀਪ ਮਾਣਕ ਸਾਹਿਬ ਦਾ ਗੀਤ ਆਇਆ, ਤੇਰੀ ਖਾਤਰ ਹੀਰੇ ਛੱਡ ਕੇ ਤਖਤ ਹਜ਼ਾਰੇ ਨੂੰ।
ਅੱਛਾ ਜੀ।
ਜਦ ਤੋਂ ਅਸੀਂ ਇਸ ਤੂੰਬੀ ਦੇ ਆਸ਼ਿਕ ਹੋ ਗਏ।
ਤੁਸੀਂ ਕਿਸੇ ਵੱਡੇ ਕਲਾਕਾਰਾਂ ਨਾਲ ਵੀ ਤੂੰਬੀ ਵਜਾਈ ਹੈ?
ਨਹੀਂ, ਮੈਂ ਕਿਸੇ ਵੱਡੇ ਕਲਾਕਾਰਾਂ ਨਾਲ ਨਹੀਂ, ਬੱਬਲ ਭੁਪਿੰਦਰ ਹੋ ਗਿਆ, ਜੈਲੀ ਮਨਜੀਤਪੁਰੀ ਹੋ ਗਏ।
ਹਾਂ, ਇਹ ਵੱਡੇ ਨਾਮ ਹੀ ਨੇ ਜੀ, ਇਹ ਬਹੁਤ ਵੱਡੇ ਨਾਮ ਨੇ।
ਹਾਂ ਜੀ, ਹਾਂ, ਇਹਨਾਂ ਦੇ ਨਾਲ। ਹੋਰ ਯਮਲਾ ਜੀ ਦੇ ਪੋਤੇ, ਹੁਣ ਮੈਂ ਤੂੰਬੀਆਂ ਬਣਾ ਰਿਹਾ, ਅਸਲ ਤਾਂ ਮੇਰਾ ਤੂੰਬੀ ਬਣਾਉਣ ਦਾ ਕੰਮ ਹੈ।
ਅੱਛਾ ਜੀ।
ਤੂੰਬੀ, ਤੂੰਬਾ, ਜੋ ਵੀ ਪੰਜਾਬ ਦੇ ਕਲਾਕਾਰ ਹੈ, ਜਿੰਨੇ ਵੀ ਮਹਾਨ ਹਸਤੀਆਂ। ਅੱਛਾ। ਤੇ ਉਸ ਤੋਂ ਬਾਅਦ ਯਮਲਾ ਜੀ। ਕਿ ਤੂੰਬੀ ਦਾ ਜਨਮ ਯਮਲਾ ਜੀ ਨੇ ਦਿੱਤਾ, ਉਹ ਤੋਂ ਪਹਿਲਾਂ ਦੋ ਤਾਰਾ ਤੂੰਬਾ ਹੀ ਹੁੰਦਾ ਤਾ, ਇੱਕ ਤਾਰਾ ਹੁੰਦਾ ਤਾ। ਜੀ। ਉਹਨਾਂ ਦਾ ਪਰਿਵਾਰ ਵੀ ਮੇਰੇ ਤੋਂ ਲੈ ਕੇ ਜਾਂਦਾ, ਜੀ, ਤੂੰਬੀਆਂ। ਜੀ। ਤੇ ਸੁਰਿੰਦਰ ਸ਼ਿੰਦਾ ਦੇ ਘਰ ਤੋਂ ਵੀ ਮਾਨਕੀ, ਜਿਨ੍ਹਾਂ ਨੇ ਪੈਸਾ ਪੈਸਾ ਕਰਤੀ ਫਿਲਮ ਦੇ ਵਿੱਚ ਗਾਇਆ, ਅਕਸ਼ੇ ਕੁਮਾਰ ਦੀ ਚ, ਉਹ ਵੀ ਮੇਰੇ ਤੋਂ ਤੂੰਬੀਆਂ ਲੈ ਕੇ ਗਿਆ। ਅੱਛਾ। 25-30 ਹਜ਼ਾਰ ਦਾ, ਪਤਾ ਨਹੀਂ 40, 30, 35 ਹਜ਼ਾਰ ਦਾ ਸਮਾਨ ਪਿਛਲੇ ਸਾਲ ਮੇਰੇ ਤੋਂ ਲੈ ਕੇ ਗਿਆ, ਮਾਨਕੀ ਆ ਉਹਦੇ ਨਾਂ। ਅੱਛਾ। ਲੇਕਿਨ ਜਿੰਨੇ ਵੀ ਕਲਾਕਾਰ ਬੜੇ ਬੜੇ ਸਭ ਮੇਰੇ ਕੋਲੇ ਆਉਂਦੇ ਨੇ। ਤੇ ਬਾਕੀ ਮੈਂ ਅਲਗੋਜ਼ਾ ਵੀ ਵਜਾਉਂਦਾ ਹੈ। ਤੇ ਕਾਫੀ ਯੂਨੀਵਰਸਿਟੀਆਂ, ਬੜੇ ਬੜੇ ਕਾਲਜਾਂ ਦੇ ਵਿੱਚ, DAV college, BEd college, ਇਸ ਤਰ੍ਹਾਂ ਜਿਹੜੇ ਫੰਕਸ਼ਨ ਹੁੰਦੇ ਆ, ਮੈਂ ਬੱਚਿਆਂ ਨੂੰ ਤਿਆਰ ਕਰਦਾ ਆ। ਹੁਣੇ ਮੈਂ ਪਿਛਲੇ ਸਾਲ 12ਵੇਂ ਮਹੀਨੇ ਦੀ 23 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਇੱਕ ਕੁੜੀ ਤਿਆਰ ਕਰੀ ਤੇ ਬੱਬਲ ਜੀ ਨੇ, ਤੇ ਮੈਂ ਫਿਰ ਉਹਦੇ ਨਾਲ ਨਗੋਜ਼ਾ ਵਜਾਇਆ। ਬੱਬਲ ਜੀ ਮੈਨੂੰ ਹੀ ਜਾਣਦੇ ਆ ਕਿ ਮੇਰਾ ਨਗੋਜ਼ਾ, ਮੇਰਾ ਸਾਹ ਦਮ ਬਹੁਤ ਹੈ ਜੀ ਵੀ। 76 ਸਾਲ ਦੀ ਮੇਰੀ ਉਮਰ ਹੈ, ਹੁਣ ਵੀ ਮੈਂ ਲਗਾਤਾਰ 1 ਘੰਟਾ ਨਗੋਜ਼ਾ ਵਜਾਈ ਜਾਊਂਗਾ, ਬਾਅਦ ਸਾਹ ਲਊਂਗਾ। ਪੂਰਾ 1 ਘੰਟੇ ਦੀ ਗਾਰੰਟੀ ਆ। ਬਾਕੀ ਮੈਂ DC office 2010 ਦੇ ਵਿੱਚ ਸੰਗਰੂਰ ਦੇ ਵਿੱਚ DC office ਦੇ ਵਿੱਚ ਮੁਕਾਬਲਾ ਹੋਇਆ ਤਾਂ 70 ਮੁੰਡਿਆਂ ਦੇ ਵਿੱਚ ਮੈਂ ਬੁੱਢਾ 45 ਮਿੰਟ ਵਜਾ ਗਿਆ ਤਾ। ਤੇ ਮੈਨੂੰ ਪਹਿਲਾ ਨੰਬਰ ਮਿਲਿਆ ਤਾ। ਕਿਸੇ ਦਾ 20 ਮਿੰਟ ਤੇ ਦਮ ਟੁੱਟ ਗਿਆ, ਕਿਸੇ ਦਾ 10-15 ਮਿੰਟ ਤੇ, ਕਿਸੇ ਦਾ 10 ਮਿੰਟ ਤੇ। ਇੱਕ ਮੁੰਡੇ ਨੇ ਵਜਾਏ ਤੇ 32 ਕੁ ਮਿੰਟ। ਸਾਰੇ ਮੁੰਡਿਆਂ ਚੋਂ 70 ਜਣੇ।
ਆ ਦਿਖਾ ਦਿਓ ਫਿਰ ਥੋੜ੍ਹੀ।
ਹਾਂ, ਲਓ, ਮੈਂ ਮਾੜੀ ਜਿਹੀ ਬੀਟ ਲਾ ਦਿੱਤਾ, ਇਹ ਵਧੀਆ ਵੱਜਦੇ ਆ। ਬਸ ਆਹ ਚੱਕਰ ਹੁੰਦਾ ਜੀ।
ਇਹ ਗੀਤ ਤੋਂ ਬਿਨਾਂ ਜੇ ਵਜਾ ਦੋ, ਵਧੀਆ ਲੱਗੂ ਜੀ।
ਨਹੀਂ, ਉਹਦੇ ਨਾਲ ਜੀ, ਮਤਲਬ ਨਾ ਬੀਟ ਤੇ ਬਿਨਾਂ ਉਹ ਗੱਲ ਕੁਛ ਹੋਰ ਹੁੰਦੀ ਆ, ਜਿਹੜੀ ਬੀਟ ਦੇ ਨਾਲ ਵੱਜਣੇ।
ਅੱਛਾ, ਬੀਟ, ਬੀਟ।
ਹਾਂ।
ਜੋੜੀ ਸਾਫ਼ ਵੱਜਦੀ ਐ। ਕੋਈ ਇਹ ਨਹੀਂ ਵੀ ਜੋੜੀ ਦੇ ਵਿੱਚ ਉਹ ਜਿੱਕਣਾ ਥੁੱਥ ਥੁੱਥ ਜਿਹੀ ਦੀ ਆਵਾਜ਼ ਆਉਂਦੀ ਆ, ਹਾਂ। ਉਹ ਨਹੀਂ, ਮੇਰੀ ਜੋੜੀ ਬਿਲਕੁਲ ਸਾਫ਼ ਹੁੰਦੀ।
ਕਿਆ ਬਾਤ।
ਤੇ ਆਹ ਮੈਂ ਸੁਣਾਊਂਗਾ ਹੁਣ ਤੁਹਾਨੂੰ, ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ, ਗੁਰਮੀਤ ਬਾਵਾ ਜੀ ਦੀ। ਹਾਂ। ਮੈਂ ਤੇ ਦਰਾਣੀ ਅਸੀਂ ਕਦੇ ਨਾ ਲੜੀਆਂ, ਜੇਠ ਨੇ ਮਾਰੇ ਬੰਦੜੇ ਬੋਲ।
ਦੇਖੋ ਤਾਂ ਰਿਕਾਰਡਿੰਗ।
ਆਪਾਂ ਤਾਂ ਤੂੰਬੀਆਂ ਦਾ ਵੀ ਦੱਸ ਦਈਏ।
ਰਿਕਾਰਡਿੰਗ ਦੇਖੋ ਤੁਸੀਂ ਅਲਗੋਜ਼ੇ ਦੀਆਂ ਜਿਸ ਤਰ੍ਹਾਂ।
ਹਾਂ, ਇਹ ਫਿਰ ਤੂੰਬੀ ਦਾ ਵੀ ਤੁਸੀਂ ਬਣਾਉਂਦੇ ਹੋ?
ਹਾਂ ਜੀ ਹਾਂ, ਤੂੰਬੀ ਬਣਾਉਂਦੀ ਹੈ, ਸਾਰੀਆਂ ਤੂੰਬੀਆਂ। ਦੇਖੋ, ਆਹ ਤੂੰਬੀ ਹੈ ਸਾਡੀ।
ਅੱਛਾ ਜੀ।
ਇਹ ਜਿੱਕਣਾ ਸਦੀਕ ਦੇ ਗੀਤ ਹੈ ਚਮਕੀਲਾ।
ਅੱਛਾ ਜੀ।
ਮੈਂ ਚਮਕੀਲਾ ਵਜਾ ਕੇ ਦਿਖਾਊਂਗਾ, ਪਹਿਲਾ ਲਲਕਾਰਾ।
ਅੱਛਾ ਜੀ। ਕਿਆ ਬਾਤ ਹੈ।
ਤੇ ਬਾਕੀ ਆਹ ਯਮਲੇ ਦੀ ਹੈ ਜੀ।
ਅੱਛਾ ਜੀ।
ਇਹ ਤੂੰਬੀ ਅਲੱਗ ਹੈ ਜੀ। ਜਿੰਨੇ ਪੰਜਾਬ ਦੇ ਕਲਾਕਾਰ ਮੈਂ ਸਭ ਪਰ ਤੂੰਬੀ ਤਿਆਰ ਕਰਦਾ।
ਇਹ ਮਤਲਬ ਕਲਾਕਾਰ ਦੇ ਸੁਰ ਦੇ ਹਿਸਾਬ ਨਾਲ ਜਾਂ ਕਲਾਕਾਰ ਦੇ ਸਟਾਈਲ ਦੇ ਹਿਸਾਬ ਨਾਲ?
ਸਟਾਈਲ ਨਾਲ, ਉਹਨਾਂ ਦੇ ਗਲੇ ਦੇ ਹਿਸਾਬ ਨਾਲ ਤੇ ਉਹਨਾਂ ਦਾ ਸਕੇਲ। ਸਕੇਲ ਤਾਂ ਚਲੋ ਮਿਲ ਜਾਂਦਾ ਇੱਕ ਦੂਜੇ ਦਾ, ਜਿਹੜੀ ਆਵਾਜ਼ ਹੈ, ਜਿਹੜੀ ਟਿਊਨ ਹੈ ਆਵਾਜ਼ ਦੀ, ਉਹ ਕੁਦਰਤੀ ਹੋ ਰਹੀ, ਜਿਹੜੀ ਯਮਲੇ ਦੀ ਟਿਊਨ ਆ, ਕਿਸੇ ਨਾਲ ਨਹੀਂ ਮਿਲਦੀ।
ਕੁਦਰਤੀ ਬੇਸ ਹੈ ਜਿਹੜਾ।
ਇੱਕ ਦੋ ਗਾ ਵੀ ਰਹੇ ਆ, ਫਿਰ ਵੀ ਫਰਕ ਆ।
ਠੀਕ ਹੈ ਜੀ, ਇਹ ਯਮਲਾ ਦੀ ਤੂੰਬੀ ਆ। ਤੇ ਬਾਕੀ ਆਹ ਜਿਹੜੀਆਂ ਤੂੰਬੀਆਂ, ਇਹਨੂੰ ਚਾਹੇ ਮੁਹੰਮਦ ਸਦੀਕ ਤੇ ਵਜਾਓ ਤੇ ਡਿਊਟ, ਇਹਨੂੰ ਡਿਊਟ ਕਹਿੰਦੇ ਆ। ਅੱਛਾ। ਆਹ ਮੈਂ ਸੁਣਾਉਂਦਾ ਸਹੁਰਿਆਂ ਦਾ ਪਿੰਡ ਨੀ।
ਜੀ।
ਇਹ ਡਿਊਟ ਵੀ ਆ, ਮਤਲਬ ਕੁਲਦੀਪ ਮਾਣਕ ਵਾਲੀਆਂ ਵੀ, ਹੋਰ ਸਾਰੀਆਂ ਅਸੀਂ ਆਹ ਦੇਖੋ ਤੂੰਬੀਆਂ ਮੇਰੇ ਕੋਲ। ਆਹ ਤਿੱਖੀ ਤੂੰਬੀ ਆ, ਠੀਕ ਹੈ, ਟਿੱਲੇ ਚੋਂ। ਮਾਣਕ ਦੀ ਤੂੰਬੀ 1970 ਦੇ ਵਿੱਚ ਆਇਆ ਤਾ, ਤੇਰੀ ਖਾਤਰ ਹੀਰੇ ਛੱਡ ਕੇ ਤਖਤ ਤੇ ਜਾ ਰਹੇ। ਜੀ। ਜਦੇ ਅਸੀਂ ਤੂੰਬੀ ਦੇ ਆਸ਼ਿਕ ਆ, ਜਦੇ ਵਜਾ ਰਹੇ ਆ। ਜੀ। ਆਹ ਦੇਖ। ਇਹ ਮਾਣਕ ਵਾਲੀ ਹੈ। ਤਿੱਖੀ ਤੋਂ ਤਿੱਖੀ ਤੂੰਬੀ, ਮੋਟੀਆਂ ਆਵਾਜ਼ਾਂ। ਬਾਕੀ ਆਹ ਸਾਡੇ ਕੋਲ ਦੋ ਤਾਰਾ ਪਿਆ।
ਦੋ ਤਾਰਾ।
ਆਹ ਦੇਖੋ ਦੋ ਤਾਰਾ।
ਇਹ ਹੁਣ ਅੱਜ ਦੇ ਬੱਚਿਆਂ ਨੂੰ ਦੋ ਤਾਰੇ ਬਾਰੇ ਦੱਸੋ ਜੀ, ਕੀ ਹੁੰਦਾ ਹੈ?
ਦੋ ਤਾਰਾ ਅੱਜ ਦੇ ਬੱਚਿਆਂ ਨੂੰ ਦੱਸੀਏ ਤਾਂ ਸਹੀ, ਇਹਨੂੰ ਟਾਈਮ ਲੱਗਣਾ। ਜਾਣੀ ਇਹ ਸਭ ਤੋਂ ਪਹਿਲਾਂ ਨੂਰ ਮਹਿਲ ਵੱਜਿਆ ਤਾ।
ਜੀ।
ਕੋਈ ਮੌਲਵੀ ਮੁਸਲਮਾਨ, ਜੀ, ਮੀਆਂ ਜੀ ਕੋਈ ਗਾਇਆ ਕਰਦੇ, ਸੂਫੀਆ ਗੀਤ ਗਾਇਆ ਕਰਦੇ ਤੇ ਉਹਨਾਂ ਦੀ ਲੜਕੀ ਵੀ ਨਾਲ ਗਾਇਆ ਕਰਦੀ ਸੀ, ਲੜਕਾ ਵੀ। ਤੇ ਉਹਨਾਂ ਦੀ ਮਾਂ ਗੁਜ਼ਰ ਗਈ ਤੀ, ਜਿਹੜਾ ਮੌਲਵੀ ਤਾ ਉਹਦੇ ਘਰ ਵਾਲੀ ਗੁਜ਼ਰ ਗਈ ਤੀ। ਉਹ ਫਿਰ ਗਾਉਂਦੇ ਗਾਉਂਦੇ ਪਾਕਿਸਤਾਨ ਤੋਂ ਪੰਜਾਬ ਦੇ ਵਿੱਚ ਆ ਗਏ, ਵੀ ਚਲੋ ਅਸੀਂ ਪੰਜਾਬ ਦਾ ਦੌਰਾ ਲਾ ਕੇ ਆਉਂਦੇ ਆ, ਵੀ ਤਿੰਨ ਜਣੇ ਤਾਂ ਹੈਗੇ ਆ। ਉਹ ਮਾਂ ਕਰਕੇ ਅੱਗੇ ਉਹਨਾਂ ਨੂੰ ਘਰ ਮੁੜਨਾ ਪੈਂਦਾ ਰੋਜ਼ ਦੀ ਰੋਜ਼। ਉਹ ਕਹਿੰਦੇ ਵੀ ਆਪਾਂ ਤਿੰਨੇ ਚਲੋ ਚੱਲਦੇ ਆ, ਪੰਜਾਬ ਦੀ ਸੈਰ ਕਰਕੇ ਆਉਂਦੇ ਆ। ਆਹ ਦੇਖੀਂ, ਆਹ ਪਿਆ।
ਜੀ।
ਤੇ ਇਹ ਨੂਰ ਮਹਿਲ ਸਭ ਤੋਂ ਪਹਿਲਾਂ ਉੱਥੇ ਰਾਜੇ ਨੇ ਸੁਣਿਆ ਤਾ ਜੀ, ਨੂਰ ਮਹਿਲੀਆ ਰਾਜਾ ਸੀ।
ਰਾਜੇ ਨੇ ਸੁਣਿਆ।
ਹਾਂ ਜੀ, ਇਹ ਦੋ ਤਾਰਾ ਪਿਆ ਇਸ ਤਰ੍ਹਾਂ ਬਾਅਦ। ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਐਕਣ ਗਾਇਆ ਕਰਦੇ ਜੀ, ਮੈਨੂੰ ਗਾਉਣ ਦਾ ਪਤਾ ਨਹੀਂ।
ਜੀ, ਜੀ, ਜੀ।
ਵੀ ਜਾਣੀ ਇਸ ਤਰ੍ਹਾਂ ਦੇ ਗੀਤ ਗਾਇਆ ਕਰਦੇ ਜਿਹੜੇ ਧੀਆਂ ਭੈਣਾਂ 'ਚ ਸੁਣਨ ਵਾਲੇ ਆ। ਅੱਜ ਕੱਲ੍ਹ ਦੇ ਗੀਤ ਤਾਂ ਸੁਣ ਹੀ ਨਹੀਂ ਸਕਦੇ। ਜੇ ਸੁਣਨਾ ਤਾਂ ਫਿਰ ਬਾਪ ਵੀ ਲੰਡਰ ਹੋਵੇ, ਘਰ ਵਾਲੀ ਵੀ, ਬੱਚੇ ਵੀ, ਫਿਰ ਉਹ ਸੁਣ ਸਕਦੇ ਆ। ਹਾਂ। ਹੈ ਜੀ? ਸਾਰੇ ਲੰਡਰਾਂ ਦਾ ਟੱਬਰ ਹੋਵੇ। ਅੱਜ ਕੱਲ੍ਹ ਤਾਂ ਉਹ ਗਾਣੇ ਅੱਜ ਕੱਲ੍ਹ ਦੇ ਉਹ ਸੁਣ ਸਕਦੇ ਆ। ਜਿਹੜੇ ਸੂਫੀਆ ਗੀਤ ਆ, ਜਿਹੜੇ ਗਾਏ ਆ ਸਰੋਤਿਆਂ ਨੇ, ਜਿਨ੍ਹਾਂ ਦੇ ਵਿੱਚ ਸਾਰੀ ਰੱਬ ਦੀ ਗੁਰਬਾਣੀ ਦੇ ਵਿੱਚੋਂ ਲਏ ਆ।
ਜਿਹ 'ਚ ਰੱਬ ਦੀ ਗੱਲ ਹੁੰਦੀ।
ਹੁਣ ਯਮਲਾ ਜੀ ਨੇ ਕੋਈ ਗੰਦਾ ਗੀਤ ਨਹੀਂ ਗਾਇਆ, ਸਾਰਾ ਸਰਬ ਸਾਂਝੀ ਗੁਰਬਾਣੀ ਚੋਂ ਜਿਹੜੀ 3 ਘੰਟਿਆਂ ਦੇ ਵਿੱਚ ਅਸੀਂ ਇੱਕ ਕੀਰਤਨ ਕਰਨਾ ਹੈ, ਜਿਹੜੇ ਸਾਡੇ ਖਾਲਸਾ ਜੀ ਆ, ਜੱਸੇ ਆ, ਉਹ ਕੀਰਤਨ ਕਰਦੇ ਆ 3 ਘੰਟੇ ਦਾ, ਉਹ 3 ਮਿੰਟਾਂ ਦੇ ਵਿੱਚ ਉਹ ਗੁਰਬਾਣੀ ਪੂਰਾ ਕਰ ਗਏ। ਯਮਲਾ, ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਹੈ, ਹੈਂ ਜੀ, ਜਗਤ ਤੈਨੂੰ ਛੱਡ ਕੇ ਭਗਤ ਤੈਨੂੰ ਕਾਲਾ, ਯਮਲਾ ਜੀ ਉਹ ਗਾ ਗਏ, ਹੈਂ ਜੀ। ਉਹਨਾਂ ਦੇ ਗੀਤ ਸੁਣਨੇ ਵਾਲੇ, ਅਸੀਂ ਅੱਜ ਕੱਲ੍ਹ ਦੇ ਗੀਤ ਨਹੀਂ ਸੁਣਦੇ। ਸਾਤੋਂ ਤੂੰਬੀ ਲੈਣ ਜਾਂ ਨਾ ਲੈਣ, ਮੈਨੂੰ ਕੋਈ ਪਰਵਾਹ ਨਹੀਂ। ਹਾਂ। ਸਾਡੇ ਕੋਲ ਆਉਣ ਜਾਂ ਨਾ ਆਉਣ, ਸਾਨੂੰ ਕੋਈ ਐਡਾ ਸ਼ੌਂਕ ਨਹੀਂ। ਸਾਨੂੰ ਸ਼ੌਂਕ ਹੈ ਜਿਹੜਾ ਸੂਫੀਆ ਗੀਤ ਗਾਉਂਦਾ, ਅੱਛੇ ਗੀਤ ਗਾਉਂਦਾ, ਸਰਬ ਸਾਂਝੀ ਗੁਰਬਾਣੀ ਵਾਲੇ ਤੇ ਦਰਬਾਰੀ ਗੀਤ, ਜਿਹੜੇ ਧੀਆਂ ਭੈਣਾਂ ਦੇ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਸਕੀਏ। ਮੈਂ ਅੱਗੇ ਵੀ ਵੀਡੀਓ ਦੇ ਵਿੱਚ ਕਿਹਾ ਕਿ ਸਾਡੇ ਕੋਲ ਸਰੋਗਤਾਈ ਆਵੇ, ਜੀ। ਵੀ ਜਿਹੜਾ ਜਾਣਦਾ ਹੋਵੇ ਸੰਗੀਤ ਕਿਆ ਚੀਜ਼ ਹੈ। ਹਾਂ। ਸੰਗੀਤ ਦਾ ਮਤਲਬ ਕਿਆ? ਗੁਰੂ ਨਾਨਕ ਦੇਵ ਜੀ ਆਏ ਤੇ ਜੇ ਆਪਾਂ ਕਹੀਏ ਸਾਡੇ ਕੋਲ 1 ਕਰੋੜ ਰੁਪਈਆ, ਆਪਾਂ ਸਾਰੀ ਦੁਨੀਆ ਸੈਰ ਕਰ ਲਈਏ, ਕਦੇ ਨਹੀਂ ਕਰ ਸਕਦੇ। ਨਾ। ਤੁਹਾਡੇ ਕੋਲ ਕੁਆਂਟਲ ਸੋਨਾ ਪਿਆ, ਤੁਸੀਂ ਕਰ ਨਹੀਂ ਸਕਦੇ। ਹਾਂ। ਅਗਰ ਤੁਹਾਡੇ ਕੋਲ ਸੰਗੀਤ ਆ, ਹਾਂ। ਤੁਹਾਡਾ ਮੁਹਾਵਰਾ ਜਿਹੜਾ ਦਿਮਾਗ ਦਾ ਉਹ ਸੰਗੀਤ ਦੇ ਵਿੱਚ ਖੁੱਭਿਆ ਹੋਇਆ, ਹਾਂ। ਤਾਂ ਤੁਸੀਂ ਸਾਰੀ ਦੁਨੀਆ ਨੂੰ ਮਿਲ ਸਕਦੇ ਆ। ਗੁਰੂ ਨਾਨਕ ਦੇਵ ਜੀ ਬਾਲਾ ਮਰਦਾਨਾ ਜੀ ਨੂੰ ਲੈ ਕੇ ਤੇ ਬਿਹਾਰ ਦੇ ਵਿੱਚ ਖੜ੍ਹ ਗਏ ਅਨਬੁੱਝ ਲੋਕ ਤੇ। ਹਾਂ। ਬਾਲਾ ਮਰਦਾਨਾ ਨੇ ਲਿਆ ਤੇ ਸੰਗੀਤ ਦਾ ਸਹਾਰਾ ਲਿਆ, ਉਹਨਾਂ ਨੇ ਸਾਰੀ ਦੁਨੀਆ ਸਰ ਕਰ ਕ੍ਰਿਸ਼ਨ ਭਗਵਾਨ ਜੀ ਨੇ ਬੰਸਰੀ ਵਜਾਈ।
ਸਾਰੀ ਦੁਨੀਆ।
ਹਾਂ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਰੰਗਾ ਵਜਾਇਆ ਅਨੰਦਪੁਰ ਸਾਹਿਬ ਦੇ ਵਿੱਚ, ਤਾਂ ਦੁਨੀਆ ਉਹਨਾਂ ਨੇ ਆਪਣੀ ਮੰਜ਼ਿਲ ਪਾਈ। ਪਰਿਵਾਰ ਵੀ ਵਾਰ ਤਿਆ, ਸਾਰਾ ਕੁਛ ਵਾਰ ਤਿਆ, ਆਪਣਾ ਆਪ ਖਤਮ ਕਰ ਤਿਆ, ਪਰ ਉਹਨਾਂ ਨੇ ਦੁਨੀਆ ਤਾਂ ਪਾਈ। ਹਾਂ। ਉਹ ਸੰਗੀਤ ਨਾਲੇ ਪਾਈ ਹੈ।
ਸੰਗੀਤ।
ਹੈਂ ਜੀ, ਪੀਰਾਂ ਫਕੀਰਾਂ ਪਰ ਢੋਲ ਵੱਜਦੇ ਆ। ਹਾਂ। ਹੈਂ ਜੀ, ਬੜੀਆਂ ਖੜਤਾਲਾਂ ਵੱਜਦੀਆਂ। ਤੇ ਜੀ ਜਿਹੜੇ ਰੱਬ ਨੂੰ ਪਾਇਆ ਤਾਂ ਉਹ ਦੁਨੀਆ ਨੂੰ ਵੀ ਪਾਇਆ, ਤਾਂ ਸੰਗੀਤ ਨਾਲ ਪਾਇਆ। ਸੰਗੀਤ ਤੋਂ ਬੜੀ ਚੀਜ਼ ਕੋਈ ਨਹੀਂ। ਸੰਗੀਤ ਸਭ ਤੋਂ ਬੜਾ।
ਪੂਰੇ ਬ੍ਰਹਿਮੰਡ 'ਚ ਸੰਗੀਤ ਹੀ ਚੱਲ ਰਿਹਾ ਜੀ, ਅਨਾਹਦ ਨਾਦ ਵੱਜ ਰਿਹਾ ਉਹਦਾ।
ਹਾਂ ਜੀ।
ਸਾਡੇ ਅੰਦਰ ਵੀ ਵੱਜ ਰਿਹਾ, ਬਾਹਰ ਵੀ ਵੱਜ ਰਿਹਾ। ਜਦੋਂ ਅੰਦਰ ਬਾਹਰਲਾ ਇੱਕ ਸੁਰ ਹੋ ਗਿਆ, ਗੱਲ ਬਣ ਗਈ ਬਸ।
ਹਾਂ, ਗੱਲ ਬਣ ਗਈ ਜੀ, ਬਸ ਸੁਰ ਹੈ।
ਜੋ ਬ੍ਰਹਮੰਡੇ ਸੋਈ।
ਆਪਣਾ ਸੁਰ ਮਿਲ ਗਿਆ ਪ੍ਰਮਾਤਮਾ ਦੇ ਨਾਲ, ਗੁਰਬਾਣੀ ਨਾਲ ਮਿਲ ਗਿਆ, ਤਾਂ ਸਮਝ ਲਓ ਫਿਰ ਆਪਾਂ ਨੌ ਨਿਹਾਲ।
ਹਾਂ। ਇਹ ਬੁਗਚੂ ਬਾਰੇ ਵੀ ਗੱਲ ਕਰਦੇ ਸੀ ਤੁਸੀਂ।
ਬੁਗਚੂ ਇਹ ਹੈਗਾ ਜੀ ਰਾਜਸਥਾਨੀ ਸਾਜ਼।
ਅੱਛਾ ਜੀ।
ਇਹ ਜਿਹੜਾ ਬੁਗਚੂ ਹੈ, ਇਹ ਰਾਜਸਥਾਨੀ ਸਾਜ਼ ਹੈ ਜੀ। ਇਹ ਪੰਜਾਬ ਦੇ ਵਿੱਚ ਆ ਗਿਆ, ਯਾਨੀ ਰਾਜਸਥਾਨੀ ਸਾਜ਼ ਹੈ। ਜੀ। ਜਿਹੜਾ ਦੋ ਤਾਰਾ, ਇਹ ਪਾਕਿਸਤਾਨੀ ਸਾਜ਼ ਹੈ। ਜੀ। ਹੈਂ ਜੀ।
ਇਹ ਆਹ ਬੁਗਚੂ ਵੀ ਹੁਣ ਆਪਣੇ ਲੋਕ ਸੰਗੀਤ ਦੇ ਵਿੱਚ ਹੀ ਆਮ ਤੌਰ ਤੇ ਵਰਤਿਆ ਜਾਂਦਾ।
ਇਹ ਮਲਵਈ ਗਿੱਧਾ ਜਿਹੜਾ ਅੱਜ ਕੱਲ੍ਹ ਮੈਂ ਮਲਵਈਆਂ ਨੂੰ ਪੁੱਛਿਆ, ਹਾਂ। ਮੈਂ ਕਿਹਾ ਮਲਵਈ ਗਿੱਧਾ, ਇਹ ਕਹਿੰਦੇ ਬਾਪੂ 15-16 ਕੁ ਸਾਲ ਤੋਂ ਸ਼ੁਰੂ ਹੋਇਆ। ਮੈਂ ਕਿਹਾ ਨਹੀਂ। ਔਰ ਉਹ ਮਲਵਈ ਗਿੱਧਾ ਤਾਂ ਸਭ ਤੋਂ ਪਹਿਲਾਂ ਮਲਵਈ ਗਿੱਧਾ ਹੀ ਚੱਲਿਆ ਤਾ। ਹਾਂ। ਜਾਂ ਸਾਜ਼ ਤੇ ਇੱਕ ਨਗੋਜਾ ਢੋਲ ਤੇ ਇੱਕ ਤੂੰਬਾ। ਤੇ ਵਿਆਹ ਸ਼ਾਦੀਆਂ ਲੜਕੀਆਂ ਦੇ ਜਾਂ ਲੜਕਿਆਂ ਦੇ ਵਿਆਹ ਹੋਣੇ, ਇਹ ਤਿੰਨ ਬੰਦੇ ਜਾਇਆ ਕਰਦੇ ਤੇ। ਜੀ। ਤੇ ਉਹਨਾਂ ਦੇ ਨਾਲ ਤੂੰਬਾ ਵੱਜਣਾ ਬਰਾਤ ਦੇ ਵਿੱਚ, ਤੇ ਨਾਲੇ ਢੋਲ ਵੱਜਣਾ, ਤੇ ਨਾਲੇ ਨਗੋਜੇ ਵੱਜਣੇ। ਫਿਰ ਜਿਹੜੇ ਮੁੰਡੇ ਪਿੰਡ ਦੇ ਹੋਇਆ ਕਰਦੇ ਤੇ, ਉਹ ਫਿਰ ਬੋਲੀਆਂ ਪਾਇਆ ਕਰਦੇ ਤੇ। ਸਾਡੇ ਵਰਗੇ ਸਾਜ਼ੀ ਹੁੰਦੇ ਤੇ, ਤੇ ਅਸੀਂ ਉਹਨਾਂ ਦੀ ਬੋਲੀਆਂ ਦੇ ਨਾਲ ਤੂੰਬਾ, ਨਗੋਜਾ, ਢੋਲ ਵਜਾਉਣਾ। ਇਹ ਬਰਾਤ ਦੇ ਨਾਲ ਇਹ ਤਿੰਨ ਸਾਜ਼ ਸਭ ਤੋਂ ਪਹਿਲਾਂ ਬਰਾਤਾਂ ਦੇ ਵਿੱਚ ਇਹ ਵੱਜੇ ਆ। ਫਿਰ ਮਲਵਈ ਗਿੱਧਾ, ਫਿਰ ਮੁੰਡਿਆਂ ਨੇ ਗਿੱਧਾ ਵੀ ਪਾਉਣਾ ਇਸ ਤਰ੍ਹਾਂ ਤਾੜੀ ਮਾਰ ਕੇ, ਨਾਲੇ ਬੋਲੀ ਪਾਉਣੀ। ਜੀ। ਇਹ ਮਲਵਈ ਗਿੱਧਾ ਜਦ ਹੀਰ ਰਾਂਝੇ ਦਾ ਵਿਆਹ ਹੋਇਆ ਤਾਂ ਉਸ ਟਾਈਮ ਵੀ ਆਹ ਤੂੰਬਾ ਤੇ ਬੁਗਤੂ, ਨਾ ਤੂੰਬਾ, ਆਪਣਾ ਅਲਗੋਜੇ, ਢੋਲ, ਇਹ ਤਿੰਨੇ ਵੱਜੇ ਤੇ ਹੀਰ ਦੇ ਵਿਆਹ ਨੂੰ।
ਢੋਲ।
ਜਦ ਹੀਰ ਦੇ ਵਕਤਾਂ ਵਿੱਚ, ਉਹਨਾਂ ਵਕਤਾਂ ਵਿੱਚ ਵੀ ਅਸੀਂ ਇੱਕ ਨਾਟਕ ਵੀ ਖੇਲਿਆ ਤਾ ਸੀਰੀਅਲ। ਅੱਛਾ। ਉਹਦੇ ਵਿੱਚ ਵੀ ਇਹ ਬੀਨਾਂ ਵਾਲਾ ਬਾਜਾ ਆ, ਉਹ ਨਹੀਂ ਵਜਾਇਆ ਤਾ। ਬਸ ਸਿਰਫ ਢੋਲ ਤੇ ਅਲਗੋਜ਼ਾ। ਜੀ। ਤੂੰਬਾ, ਇੱਕਣਾ ਵੱਜੇ ਤੇ ਹੈ ਜੀ। ਇਹ ਫਿਰ ਇਹ ਜਿਹੜਾ ਇਹ ਬੁਗਚੂ, ਇਹ ਰਾਜਸਥਾਨੀ ਸਾ। ਬਸ ਫਿਰ ਇਹ ਮਿਲਾਉਣਾ ਹੀ ਹੁੰਦਾ ਜੀ। ਇੱਕ ਢੋਲਕ ਦਾ ਕੰਮ ਕਰਦਾ।
ਜੀ, ਜੀ।
ਜਿੱਦਾਂ ਸਾਜ਼ ਜਿਹੜਾ ਹਾਂ, ਰਿਦਮ ਦੇਣੀ ਹੈ।
ਔਰ ਰਿਦਮ ਹੀ ਹੈ।
ਰਿਦਮ। ਇਹ ਅਸੀਂ ਸਾਰਾ ਕੁਝ ਤਿਆਰ ਕਰਦੇ ਹਾਂ ਜੀ, ਬੁਗਚੂ ਬਗਚੂ ਮੇਰੇ ਕੋਲ ਪਏ ਆ, ਤੂੰਬੇ, ਤੂੰਬੀਆਂ, ਹਰ ਕਿਸਮ ਦੀ ਚੀਜ਼ ਅਸੀਂ ਕਰਦੇ ਹਾਂ। ਜੀ, ਜੀ। ਲੈ ਕੇ ਜਾਂਦੇ ਆ।
ਚਲੋ।
ਤੁਹਾਨੂੰ ਦੱਸਿਆ ਜੈਲੀ ਮਨਜੀਤ ਪਰੀ ਸਾਹਿਬ, ਹੋਰ ਕਲਾਕਾਰ, ਯਮਲੇ ਦੇ ਪੋਤੇ, ਇਹ ਸਾਰੇ ਸੁਰਿੰਦਰ ਸ਼ਿੰਦਾ ਦੇ। ਚਮਕੀਲਾ ਜੀ, ਜਿਹੜੀ ਪਹਿਲੀ ਤੂੰਬੀ ਤੇ ਮੈਂ ਮੋਡੀਫਾਈ ਦੁਬਾਰੇ ਕਰੀ, ਦੁਬਾਰੇ ਵੱਜਦੀ ਕਰੀ ਆ। ਅੱਛਾ। 1976 ਦੇ ਵਿੱਚ ਆਪਣਾ ਸੁਰਿੰਦਰ ਸ਼ਿੰਦੇ ਨੇ ਗੀਤ ਗਾਇਆ ਤਾ, ਲੈ ਗਈ ਕੂੰਜੀਆਂ ਚੁਬਾਰਿਆਂ ਵਾਲੀ, ਖੈਰ ਕਿੱਥੋਂ ਪਾਵਾਂ ਜੋਗੀਆ। ਹਾਂ। ਉਹਦੇ ਵਿੱਚ ਤੂੰਬੀ ਵਜਾਈ ਸੀ। ਅੱਛਾ ਜੀ। ਹੈ ਜੀ, ਉਹ ਮੈਂ ਦੁਬਾਰੇ ਮੋਡੀਫਾਈ ਕਰੀ ਆ, ਉਹ ਮੇਰੇ ਯੂਟਿਊਬ ਤੇ ਹੈਗੀ, ਸੁਰਿੰਦਰ ਸ਼ਿੰਦੇ ਦਾ ਭਰਾ ਲੈ ਕੇ ਆਇਆ ਤਾ। ਅੱਛਾ। ਉਹ ਮੈਂ ਦੁਬਾਰੇ ਵੱਜਦੀ ਕਰ।
ਕਿਆ, ਚਲੋ।
ਜਿਹੜੀ ਪਹਿਲੀ ਤੂੰਬੀ ਆ, ਉਹ ਤੋਂ ਬਾਅਦ ਦੀ ਤੂੰਬੀ ਉਹਦੇ ਘਰ ਪਈ ਆ, ਨਾਰੀਅਲ ਦੀ, ਉਹ ਵੀ ਨਾਰੀਅਲ ਦੀ ਤੂੰਬੀ ਸੀ।
ਜੀ। ਇਹ ਹੁਣ ਕਾਹਦੀ ਬਣ ਰਹੀ ਹੈ ਜੀ?
ਇਹ ਨਾਰੀਅਲ ਤੇ ਕੱਦੂ।
ਨਾਰੀਅਲ ਤੇ?
ਹਾਂ, ਨਾਰੀਅਲ ਦੀ, ਆਹ ਕੱਦੂ ਦੀ ਤੂੰਬੀ ਆ ਜੀ, ਆਹ ਦੇਖੋ। ਇਹ ਆਹ ਕੱਦੂ ਆ ਜੀ, ਉਹ ਘੀਆ ਉੱਪਰ ਦੇਖੋ ਟੰਗਿਆ, ਉਹਦੇ ਨਾਲ ਤੇ ਵੱਢੇ ਹੋਏ ਆ ਜੀ। ਆਹ ਦੇਖੋ।
ਹਾਂ, ਬਿੱਲ ਦੀ ਵੀ ਬਣਦੀ ਨੇ, ਬਿੱਲ?
ਹਾਂਜੀ, ਬਿੱਲ, ਬਿੱਲ। ਇਹ ਆਹ ਤੂੰਬੀ ਬਿੱਲ ਦੀ ਆ ਜੀ। ਹਾਂ। ਇਹ ਆਹ ਵੀ ਕੱਦੂ ਪਿਆ ਜੀ, ਆਹ ਦੇਖੋ ਕੱਦੂ। ਹੈ ਉਹ ਨਹੀਂ ਵਜਨ, ਆਹ ਦੇਖ, ਆਹ ਫੜ ਕੇ ਦੇਖੋ। ਹੈ ਕੋਈ ਵਜਨ?
ਜੀ, ਨਾ।
20 ਗ੍ਰਾਮ ਵਜਨ ਹੋਣਾ।
ਇਹ ਕਾਹਦੀ ਹੈ ਜੀ?
ਇਹ ਵੀ ਕੱਦੂ ਦੀ ਹੈ। ਆਹ ਸਦੀਕ ਦੀ ਤਰਜ਼ ਇੱਕ ਹੋਰ ਸੁਣਾਉਂਦਾ ਮੈਂ ਤੁਹਾਨੂੰ।
ਚਾਹ ਬਣਾ ਲਈ, ਚਾਹ ਥੋੜ੍ਹੀ ਥੋੜ੍ਹੀ।
ਨਹੀਂ ਜੀ, ਨਹੀਂ, ਕੋਈ ਗੱਲ ਨਹੀਂ।
ਬਸ ਸ਼ੁਕਰ ਹੈ ਜੀ। ਤੇ ਹੋਰ ਕੋਈ?
ਆਪਣਾ ਨੰਬਰ।
ਬੜਾ ਸ਼ੁਕਰ ਹੈ ਜੀ।
ਹਾਂ ਜੀ।
ਤੁਹਾਡਾ ਨੰਬਰ ਬੋਲ।
ਮੇਰਾ ਨੰਬਰ ਹੈ 9463103417। ਇਹ YouTube ਤੇ ਵੀ ਚੱਲਦਾ, Facebook ਤੇ ਵੀ, Instagram ਤੇ ਵੀ। ਹੈ ਜੀ।
ਕਿਸੇ ਨੇ ਮਿਲਣਾ ਹੋਵੇ ਤਾਂ?
ਜੈ ਰਾਮ ਬੇਲਾ ਵਿਰਸਾ ਚੈਨਲ ਹੈ ਜੀ ਮੇਰਾ। ਜੀ। ਬੇਲਾ ਸਾਡਾ ਪਿੰਡ ਹੈ। ਆਹ ਸਾਹਮਣੇ ਸ੍ਰੀ ਚਮਕੌਰ ਸਾਹਿਬ, ਇੱਥੋਂ 4 ਕਿਲੋ, 5 ਕਿਲੋਮੀਟਰ ਸਾਤੋਂ। ਜੀ। ਉਹਨਾਂ ਸ਼ਹੀਦਾਂ ਸਿੰਘਾਂ ਦੀ ਧਰਤੀ ਦੇ ਵਿੱਚ ਸਾਡਾ, ਉਹਨਾਂ ਦੇ ਚਰਨਾਂ ਦੇ ਵਿੱਚ ਇਹ ਸਾਡਾ ਪਿੰਡ ਹੈ ਜੀ।
ਵਾਹਿਗੁਰੂ।
ਬਸ ਇੱਥੇ ਰਹਿੰਦੇ ਜੀ, ਇੱਥੇ ਸਾਰੇ ਮੇਰੇ ਕੋਲ ਕਲਾਕਾਰ ਆਉਂਦੇ ਆ ਜੀ।
ਗੁੱਡ। ਹਾਂਜੀ। ਚਲੋ, ਬਹੁਤ ਸ਼ੁਕਰ ਹੈ ਜੀ, ਬੜਾ ਖੁਸ਼ੀ
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।